ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤਰਾਈ, ਉਜੜ ਭਰਮੈ ਰਾਹ ਨਾ ਪਾਈ। ਬਿਨ ਬੁੱਝੇ ਕੋ ਥਾਇ ਨਾ ਪਾਈ, ਨਾਮ ਬਿਹੂਣੈ ਮਾਥੇ ਛਾਈ। ਸਾਚ ਧਨੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋ ਬਾਧਾ ਬਹੁਤੀ ਆਸਾ, ਗੁਰਮਤੀ ਇਕ ਭੈ ਉਦਾਸਾ। ਅੰਤਰ ਨਾਮ ਕਮਲ ਪ੍ਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਗ ਤ੍ਰੇਹ ਚਿੱਤ ਕਾਮਣ ਹਿਤਕਾਰੀ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੈ ਕਰਨੀ ਸਾਰੀ। ਬਾਹਰੋਂ ਹਉਮੈ ਕਹੈ ਕਹਾਈ, ਅੰਦਰੋਂ ਮੁਗਤ ਲੇਪ ਕਦੇ ਨਾ ਲਾਈ। ਮਾਇਆ ਮੋਹ ਗੁਰ ਸ਼ਬਦ ਜਲਾਈ, ਨਿਰਮਲ ਨਾਮ ਸਦ ਹਿਰਦੈ ਧਿਆਈ। ਧਾਵਤ ਰਾਖੈ ਠਾਕ ਰਹਾਈ, ਸਿੱਖ ਸੰਗਤ ਕਰਮ ਮਿਲਾਈ। ਗੁਰ ਬਿਨ ਭੁੱਲੋ ਆਵੈ ਜਾਈ, ਨਦਰ ਕਰੇ ਸੰਜੋਗ ਮਿਲਾਈ। ਰੋੜੋ ਕਹੋ ਨਾ ਕਹਿਆ ਜਾਹੀ, ਅਕਥ ਕਥੋ ਨੈ ਕੀਮਤ ਪਾਈ। ਸਭ ਦੁਖ ਤੇਰੇ ਸੁਖ ਰਜਾਈ, ਸਭ ਦੁਖ ਮੇਟੈ ਸਾਚੈ ਨਾਈ। ਕਰ ਬਿਨ ਵਾਜਾ ਪੱਗ ਬਿਨ ਤਾਲਾ, ਜੇ ਸ਼ਬਦ ਬੁੱਝੈ ਤਾਂ ਸੱਚ ਨਿਹਾਲਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੇ ਰਾਖੈ ਰਖਵਾਲਾ। ਤੇਰ ਭਵਨ ਸੁਝੈ ਆਪ ਗਵਾਵੈ, ਬਾਣੀ ਬੁੱਝੈ ਸੱਚ ਸਮਾਵੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧੰਨ ਸਵਾਰਨਹਾਰ। ਆਸਾ ਮਹੱਲਾ ਪਹਿਲਾ। ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨਿਐ ਸਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਨ, ਜੰਮਣ ਮਰਨਾ ਹੁਕਮ ਪਛਾਨ। ਰਹਾਉ। ਮਾਇਆ ਮੋਹ ਜਗ ਬਾਧਾ ਜਮਕਾਲ, ਬਾਂਧਾ ਛੁਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨਾ ਭਾਲ, ਹਲਤ ਪਲਤ ਨਿਭੀ ਤੁਧ ਨਾਲ। ਸ਼ਬਦ ਮਰੇ ਤਾਂ ਏਕ ਲਿਵ ਲਾਏ, ਅਚਰ ਚਰੈ ਤਾਂ ਭਰਮ ਚੁਕਾਈ। ਜੀਵਨ ਮੁਕਤ ਮਨ ਨਾਮ ਵਸਾਈ, ਗੁਰਮੁਖ ਹੋਏ ਤਾਂ ਸੱਚ ਸਮਾਈ। ਜਿਨ ਧਰ ਸਾਜੀ ਗਗਨ ਆਕਾਸ, ਜਿਨ ਸਭ ਥਾਪੀ ਥਾਪਿਓ ਤਾਪ। ਸਰਬ ਨਿਰੰਤਰ ਆਪੇ ਆਪ, ਕਿਸੇ ਨ ਪੁੱਛੈ ਬਖਸ਼ੇ ਆਪ। ਤੂੰ ਪੁਰ ਸਾਗਰ ਮਾਨਕ ਹੀਰ, ਤੂੰ ਨਿਰਮਲ ਸਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਗਤੇ ਹਉ ਮਾਰੀ, ਜਗ ਗਿਆਨੀ ਵਿਰਲਾ ਆਚਾਰੀ। ਜਗ ਪੰਡਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੈ ਸਭ ਫਿਰੈ ਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਈ, ਜਗ ਰੋਗੀ ਭੋਗੀ ਗੁਣ ਰੋਈ। ਜਗ ਉਪਜੈ ਬਿਨਸੈ ਪਤ ਖੋਈ, ਗੁਰਮੁਖ ਹੋਵੈ ਬੂਝੈ ਸੋਈ। ਮਹਿੰਗੋ ਮੋਲ ਭਾਰ ਅਫਾਰ, ਅਟਲ ਅਛਲ ਗੁਰਮਤੀ ਤਾਰ। ਭਾਈ ਮਿਲੈ ਭਾਵੇ ਪੈਕਾਰ, ਨਾਨਕ ਨੀਚ ਕਹੈ ਵਿਚਾਰ। ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਧੋਵੈ। ਸਮਝ ਸੂਝ ਸਹਿਜ ਕਰ ਹੋਵੈ, ਬਿਨ ਬੁੱਝੇ ਸਗਲੀ ਪਤ ਖੋਵੈ। ਕੌਣ ਮਰੈ ਕੌਣ ਰੋਵੈ ਉਹੀ, ਕਰਨ ਕਾਰਨ ਸਭ ਸੈ ਸਿਰ ਤੋਈ। ਰਹਾਉ। ਮੋਇ ਕੋ ਰੋਵੈ ਦੁਖ ਕੋਈ, ਸੋ ਰੋਵੈ ਜਿਸ ਬੇਦਨ ਹੋਈ। ਜਿਸ ਬੀਤੀ ਜਾਣੈ ਪ੍ਰਭ ਸੋਈ, ਆਪੇ ਕਰਤਾ ਕਰੇ ਸੋਈ। ਜੀਵਤ ਮਰਨਾ ਤਾਰੇ ਤਰਨਾ, ਜੈ ਜਗਦੀਸ਼ ਪਰਮਗਤ ਸਰਨਾ। ਹਉ ਬਲਿਹਾਰੀ ਸਤਿਗੁਰ ਚਰਨਾ, ਗੁਰ ਬੋਹਿਤ ਸ਼ਬਦ ਪੈ ਤਰਨਾ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਮੀ ਸੂਤਕ ਜਗ ਛੋਤ। ਦੁਰਮਤ ਬਿਨਸੈ ਕਿਆ ਕੈ ਰੋਤ, ਜਨਮ ਮੋਇ ਬਿਨ ਭਗਤ ਸਰੋਤ। ਮੋਇ ਕੋ ਸਚ ਰੋਵੈ ਮੀਤ, ਤ੍ਰੈਗੁਣ ਰੋਵੈ ਨੀਤਾ ਨੀਤ। ਦੁਖ ਸੁਖ ਪਰਹਰ ਸਹਿਜ ਸੁਚੀਤ, ਤਨ ਮਨ ਸੰਪੋ ਕ੍ਰਿਸ਼ਨ ਪਰੀਤ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬੋ ਸੰਖ ਅਸੰਖ। ਬਿਨ ਭੈ ਭਗਤੀ ਜਨਮ ਬਿਰੰਥ, ਹਰ ਗੁਣ ਗਾਵੈ ਮਿਲ ਪਰਮਾਨੰਥ। ਆਪ ਮਰੈ ਮਾਰੇ ਪੀ ਆਪ, ਆਪ ਉਪਾਏ ਥਾਪਿਓ ਥਾਪ। ਸ੍ਰਿਸ਼ਟ ਉਪਾਈ ਜੋਤੀ ਤੂੰ ਜਾਤ, ਸ਼ਬਦ ਵਿਚਾਰ ਮਿਲਨ ਨਹੀਂ ਪ੍ਰਾਤ। ਸੂਤਕ ਅਗਨ ਭਖੇ ਜਗ ਖਾਏ, ਸੂਤਕ ਜਲ ਥਲ ਸਭੀ ਥਾਈ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰਸ ਪੀਜੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੇ ਸੋ ਪਰਖੈ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਗੁਰ ਮਾਨੈ ਮਨ ਤੇ ਮਨ ਧੀਰਾ, ਐਸਾ ਸਾਉ ਸਰਾਫੀ ਕਰੈ। ਸਾਚੀ ਨਦਰ ਏਕ ਲਿਵ ਤਰੈ। ਰਹਾਉ। ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਸਿਫਤ ਸਹਿਜ ਕਰ ਗੁਰ ਕਰਤਾਰ, ਆਸਾ ਮਨਸਾ ਸ਼ਬਦ ਜਲਾਈ। Ram ਨਾਰਾਇਣ ਕੈ ਕਹਾਈ, ਗੁਰ ਤੇ ਵਾਟ ਮੈਲ ਕਰ ਪਾਈ। ਕੰਚਨ ਕਾਇਆ ਜੋਤ ਅਨੂਪ, ਤੇਰ ਪਵਨ ਦੇਵਾ ਸਗਲ ਸਰੂਪ। ਮੈਂ ਸੋ ਧਨ ਪੱਲੇ ਸਾਚ ਅਕੂਟ, ਪੰਚ ਤੀਨ ਨਵ ਚਾਰ ਸਮਾਵੈ। ਧਰਨ ਗਗਨ ਕਲ ਧਾਰ ਰਹਾਵੈ। ਬਾਰ ਜਤ ਉਲਟ ਪਰਾਵੈ, ਮੂਰਖ ਹੋਈ ਨਾ ਆਖੀ ਸੁਝੈ। ਜੇਵਾ ਰਸ ਨਹੀਂ ਕਿਆ ਬੁਝੈ, ਬਿਖ ਕਾ ਮਾਤਾ ਜਗ ਸਿਉ ਲੁਝੈ। ਉਤਮ ਸੰਗਤ ਉਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਬਿਨ ਗੁਰ ਸੇਵੈ ਸਹਿਜ ਨਾ ਹੋਵੈ, ਹੀਰਾ ਨਾਮ ਜਿਵੇ ਹਰ ਲਾਲ। ਮਨ ਮੋਤੀ ਹੈ ਤਿਸ ਕਾ ਮਾਲ, ਨਾਨਕ ਪਰਖੇ ਨਦਰ ਨਿਹਾਲ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮੈਲੀ ਮੈਲ ਪਛਾਨ। ਗੁਰਮੁਖ ਸੁਰਤ ਸ਼ਬਦ ਨਿਸ਼ਾਨ, ਐਸਾ ਪ੍ਰੇਮ ਭਗਤ ਵਿਚਾਰੀ। ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਐਨਸ ਨਿਰਮਲ ਥਾਨ ਸਥਾਨ, ਤੀਨ ਭਵਨ ਨੇ ਕੇਵਲ ਗਿਆਨ। ਸਾਚੇ ਗੁਰ ਤੇ ਹੁਕਮ ਪਛਾਨ, ਸਾਚਾ ਹਰਖ ਨਾਹੀ ਤਿਸ ਸੋਗ। ਅੰਮ੍ਰਿਤ ਗਿਆਨ ਮਹਾਰਸ ਭੋਗ, ਪੰਚ ਸਮਾਈ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ। ਆਪੇ ਕਰਤਾ ਕਰੇ ਸੋ ਹੋਈ, ਢਾਈ ਉਸਾਰੇ ਹੁਕਮ ਸਮਾਵੈ। ਹੁਕਮੋ ਵਰਤੈ ਜੋ ਤਿਸ ਭਾਵੈ। ਗੁਰ ਬਿਨ ਪੂਰਾ ਕੋਈ ਨ ਪਾਵੈ। ਬਾਲਕ ਬਿਰਧ ਨਾ ਸੁਰਤ ਪਰਾਨ, ਪਰ ਜੋਬਨ ਬੂਢੈ ਅਪਮਾਨ। ਬਿਨ ਨਾਮੇ ਕਿਆ ਲੈ ਸੰਦਾਨ। ਜਿਸ ਕਾ ਅੰਨ ਧਨ ਸਹਿਜ ਨਾ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ। ਗਲ ਫਾਹੀ ਬੌਰਾ ਬੌਰਾਨਾ, ਬੂੰਡਤ ਜਗ ਦੇਖਿਆ ਤੋ ਡਰ ਭਾਗੈ। ਸਤਿਗੁਰ ਰਾਖੇ ਸੇ ਵਡ ਭਾਗੈ, ਨਾਨਕ ਗੁਰ ਕੀ ਚਰਨੀ ਲਾਗੈ।